ਦੋਸਤੋ, ਇੱਕ ਕਾਲਾ ਮੁੰਡਾ ਗੋਰੀ ਅੰਗਰੇਜ਼ ਮੈਡਮ ਨੂੰ ਉਸਦੇ ਬਰਥਡੇ ਵਾਲੇ ਦਿਨ ਇੱਕ ਗੱਡੀ ਗਿਫਟ ਕਰਦਾ ਹੈ ਤੇ ਜਿਸ ਤੋਂ ਬਾਅਦ ਕਿ ਉਹ ਗੱਡੀ ਦੀ ਚਾਬੀ ਨੂੰ ਇੱਕ ਪੀਸਾਂ ਵਾਲੇ ਡੱਬੇ ਵਿੱਚ ਪਾ ਲੈਂਦਾ ਹੈ ਤੇ ਉਹਦੀਆਂ ਸਹੇਲੀਆਂ ਦੇ ਸਾਹਮਣੇ ਜਾ ਕੇ ਉਸ ਨੂੰ ਹੈਪੀ ਬਰਥਡੇ ਬੋਲਦਾ ਹੈ। ਤੇ ਹੈਪੀ ਬਰਥਡੇ ਬੋਲਣ ਤੋਂ ਬਾਅਦ ਦੇ ਵਿੱਚ ਉਹ ਕੁੜੀ ਸੋਚਦੀ ਹੈ ਕਿ ਉਸਦੇ ਬਰਥਡੇ ਤੇ ਉਹ ਉਸ ਨੂੰ ਇੱਕ ਪੀਸਾਂ ਵਾਲਾ ਡੱਬਾ ਗਿਫਟ ਕਰ ਰਿਹਾ ਹੈ ਤੇ ਪੀਸਾਂ ਵਾਲੇ ਡੱਬੇ ਨੂੰ ਖੋਲ੍ਹ ਕੇ ਇੱਕ ਪੀਸ ਕੱਢ ਕੇ ਉਸਦੇ ਮੂੰਹ ਵਿੱਚ ਪਾ ਦਿੰਦੀ ਹੈ ਤੇ ਜਿਸ ਤੋਂ ਬਾਅਦ ਕਿ ਉਹ ਕੱਲੇ ਕੱਲੇ ਪੀਸ ਨੂੰ ਕੱਢ ਕੇ ਉਸਦੇ ਹੱਥ ਉੱਪਰ ਰੱਖਣ ਲੱਗ ਜਾਂਦੀ ਹੈ। ਤੇ ਜਦੋਂ ਕਿ ਡੱਬੇ ਦੇ ਵਿੱਚੋਂ ਗੱਡੀ ਦੀ ਚਾਬੀ ਨਿਕਲਦੀ ਹੈ ਤੇ ਉਹ ਕੁੜੀ ਸ਼ਾਰਟ ਹੋ ਜਾਂਦੀ ਹੈ ਤੇ ਉਹ ਮੁੰਡਾ ਉਸਦੇ ਕੋਲੋਂ ਪੀਸਾਂ ਵਾਲਾ ਡੱਬਾ ਤੇ ਗੱਡੀ ਦੀ ਚਾਬੀ ਫੜ ਕੇ ਉੱਥੋਂ ਚਲਾ ਜਾਂਦਾ ਹੈ ਤੇ ਉਹ ਕੁੜੀ ਉਸਦੀ ਮਿੰਨਤ ਕਰਦੀ ਹੈ ਤੇ ਜਿਸ ਤੋਂ ਬਾਅਦ ਕਿ ਉਹ ਇਸ ਦੀ ਇੱਕ ਗੱਲ ਵੀ ਨਹੀਂ ਸੁਣਦਾ ਤੇ ਉਸ ਨੂੰ ਉੱਥੇ ਹੀ ਛੱਡ ਕੇ ਉਹ ਚਲਾ ਜਾਂਦਾ ਹੈ। ਤੇ ਦੋਸਤੋ, ਇਨਸਾਨ ਦੁਆਰਾ ਦਿੱਤਾ ਹੋਇਆ ਗਿਫਟ ਕੀਮਤੀ ਨਹੀਂ ਹੁੰਦਾ ਤੇ ਉਸ ਦੁਆਰਾ ਦਿੱਤਾ ਹੋਇਆ ਪਿਆਰ ਤੇ ਜਜ਼ਬਾਤ ਉਸ ਨੂੰ ਕੀਮਤੀ ਬਣਾ ਦਿੰਦੇ ਨੇ। ਤੇ ਜਿਵੇਂ ਕਿ ਇੱਕ ਸ਼ਾਇਰ ਲਿਖਦਾ ਹੈ ਕਿ ਤਰ੍ਹਾਂ ਤਰ੍ਹਾਂ ਦੀ ਦੁਨੀਆ ਟੱਕਰੀ, ਵੰਨ ਸਵੰਨੀਆਂ ਸ਼ਕਲਾਂ, ਚੰਗੇ ਬੰਦੇ ਯਾਦਾਂ ਦੇ ਗਏ ਤੇ ਮਾੜੇ ਦੇ ਗਏ ਅਕਲਾਂ। ਤੇ ਦੋਸਤੋ, ਤੁਹਾਡੇ ਕੀ ਵਿਚਾਰ ਨੇ ਇਸ ਵੀਡੀਓ ਪ੍ਰਤੀ? ਆਪਣਾ ਵਿਚਾਰ ਕਮੈਂਟ ਕਰਕੇ ਜਰੂਰ ਦੱਸਿਓ ਤੇ ਵੀਡੀਓ ਨੂੰ ਅੱਗੇ ਸ਼ੇਅਰ ਜਰੂਰ ਕਰ ਦਿਓ।